ਹਾਂਜੀ ਸਰ, ਕੀ ਸ਼ੁਭ ਨਾਮ ਜੀ ਆਪਣਾ?
ਮੈਂ ਸਾਈਕਲਿਸਟ ਬਲਰਾਜ ਸਿੰਘ ਚੋਹਾਨ।
ਸਰ, ਅਕਸਰ ਤੁਹਾਨੂੰ ਸਾਈਕਲ ਚਲਾਉਂਦੇ ਦੇਖਦੇ ਹਾਂ ਅਸੀਂ, ਫੇਸਬੁੱਕ ਤੇ ਵੀ ਤੁਹਾਡੀਆਂ ਫੋਟੋਆਂ ਹੁੰਦੀਆਂ ਆ, ਵੀਡੀਓਜ਼ ਵੀ ਹੁੰਦੀਆਂ ਆ, ਤੇ ਅੱਜ ਵੀ ਤੁਸੀਂ ਸਾਈਕਲ ਚਲਾ ਕੇ ਆ ਰਹੇ ਹੋ, ਤਾਂ ਕਿੱਥੋਂ ਆ ਰਹੇ ਹੋ ਅੱਜ?
ਇਹ ਜਿੱਦਾਂ ਕਿ ਅੱਜ ਪਤਾ ਹੀ ਆ, ਅੱਜ ਤੇਈ ਮਾਰਚ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਨ ਵਾ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਦੀ ਖਾਤਰ ਫਾਂਸੀ ਦੇ ਰੱਸੇ ਨੂੰ ਚੁੰਮਿਆ ਤੇ ਅੱਜ ਫਾਂਸੀ ਤੇ ਚੜ੍ਹੇ ਸੀ। ਉਹਨਾਂ ਦਾ ਸ਼ਹੀਦੀ ਦਿਨ ਆ। ਉਹਨਾਂ ਦੇ ਮੈਂ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਨਤਮਸਤਕ ਹੋ ਕੇ ਆਇਆ। ਹਰ ਸਾਲ ਮੈਂ ਉੱਥੇ ਜਾਂਦਾ। ਮੇਰੇ ਮਨ ਦੀ ਭਾਵਨਾ ਇੱਕ ਹੁੰਦੀ ਆ ਕਿ ਜਿਨ੍ਹਾਂ ਨੌਜਵਾਨਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਹੱਸ ਹੱਸ ਕੇ ਜਾਨਾਂ ਵਾਰੀਆਂ, ਆਪਣੇ ਗਲਾਂ 'ਚ ਆਪ ਫਾਂਸੀ ਦਾ ਰੱਸਾ ਚੁੰਮ ਕੇ ਪਾਇਆ ਸੀ, ਇਹੋ ਜਿਹੀ ਸ਼ਹਾਦਤ ਦੀ ਮਿਸਾਲ ਬਹੁਤ ਘੱਟ ਮਿਲਦੀ ਆ। ਮੇਰੀ ਦਿਲੀ ਭਾਵਨਾ ਹੁੰਦੀ ਹੈ ਕਿ ਉਹਨਾਂ ਦੇ ਜਾ ਕੇ ਨਤਮਸਤਕ ਹੋਇਆ ਜਾਵੇ, ਇਸ ਕਰਕੇ ਮੈਂ ਉੱਥੇ ਜਾ ਕੇ ਆਇਆ। ਹਾਂਜੀ।
ਸਰ, ਅੱਜ ਕੱਲ੍ਹ ਜਿਹੜਾ ਅਕਸਰ ਦੇਖਿਆ ਜਾ ਰਿਹਾ ਤੇ ਜਿਹੜਾ ਅ, ਨਸ਼ੇ ਦਾ ਜਿਹੜਾ ਰੁਝਾਨ ਬਹੁਤ ਵੱਧਦਾ ਜਾ ਰਿਹਾ, ਨਸ਼ਾ ਕਰਦੇ ਆ, ਯੂਥ ਵੀ ਨਸ਼ਾ ਕਰ ਰਿਹਾ, ਬਜ਼ੁਰਗ ਵੀ ਕਰ ਰਹੇ ਆ। ਅੱਜ ਕੱਲ੍ਹ ਇਹ ਵੀ ਦੇਖਿਆ ਜਾਂਦਾ ਵੀ ਔਰਤਾਂ ਵੀ ਜਿਹੜਾ ਨਸ਼ਾ ਕਰ ਰਹੀਆਂ, ਤੇ ਤੁਸੀਂ ਵੀ ਨਸ਼ਾ ਕਰਦੇ, ਤੁਸੀਂ ਸਾਈਕਲਿੰਗ ਦਾ ਨਸ਼ਾ ਕਰਦੇ, ਤੇ ਕਿੰਨਾ ਸਾਈਕਲ ਹੁਣ ਤੱਕ ਚਲਾ ਚੁੱਕੇ ਤੁਸੀਂ?
ਮੈਂ ਜੀ ਇਸ ਵੇਲੇ ਮੇਰਾ ਜਿਹੜਾ ਇੱਕ ਲੱਖ ਸਤੱਤਰ ਹਜ਼ਾਰ, ਇੱਕ ਲੱਖ ਸਤੱਤਰ ਹਜ਼ਾਰ ਕਿਲੋਮੀਟਰ ਮੇਰਾ ਜਿਹੜਾ ਕੰਪਲੀਟ ਇੱਕ ਦੋ ਦਿਨ 'ਚ ਹੋ ਰਿਹਾ। ਇਸ ਤੋਂ ਪਹਿਲਾਂ ਮੇਰਾ ਤਿੰਨ ਸਾਲ ਪਹਿਲਾਂ ਇੱਕ ਲੱਖ ਕਿਲੋਮੀਟਰ ਦਾ ਇੰਡੀਆ ਬੁੱਕ ਰਿਕਾਰਡ 'ਚ ਨਾਂ ਆ। ਤੇ ਇਸ ਸਾਈਕਲਿੰਗ ਦੀ ਬਦੌਲਤ ਹੀ ਮੈਨੂੰ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਨੇ ਆਪਣਾ ਸਵੱਛ ਭਾਰਤ ਦਾ ਬ੍ਰਾਂਡ ਐਂਬੈਸਡਰ ਨਿਯੁਕਤ ਕੀਤਾ। ਬਾਕੀ ਜਿਹੜੇ ਨਸ਼ੇ ਦੀ ਗੱਲ ਆ ਜੀ, ਇਹ ਤਾਂ ਇੱਕ ਐਸੀ ਅਲਾਮਤ ਆ ਕਿ ਅੱਜ ਪੂਰੇ ਦੁਨੀਆ ਭਰ 'ਚ ਫੈਲੀ ਹੋਈ ਆ, ਪਰ ਪੰਜਾਬ 'ਚ ਤਾਂ ਹੈਗੀ ਵੀ ਬਹੁਤ, ਉਸ ਸਮੇਂ ਤਾਂ ਇੰਨੀ ਵੱਧ ਗਈ ਆ ਕਿ ਦੱਸਿਆ ਨਹੀਂ ਜਾ ਸਕਦਾ। ਰੋਜ਼ ਅਸੀਂ ਘੁੰਮਦੇ ਦੇਖਦੇ ਆ ਕਿ ਜਿਹੜੀ ਡਰੱਗ ਜਿਹੜੀ ਆ, ਇਹ ਥਾਂ ਥਾਂ ਸਪਲਾਈ ਹੋ ਰਹੀ ਆ, ਚੱਲਦੀ ਆ, ਔਰ ਆਪਣਾ ਮਨ ਭਰ ਆਉਂਦਾ ਦੇਖ ਕੇ ਵੀ ਆਉਣ ਵਾਲਾ ਭਵਿੱਖ ਨੌਜਵਾਨਾਂ ਦਾ ਕੀ ਬਣੂਗਾ। ਤੇ ਕੁਛ ਦੁਸ਼ਮਣ ਜਿਹੜੇ ਸਾਡੇ ਗੁਆਂਢੀ ਦੇਸ਼ ਹੁੰਦੇ, ਉਹਨਾਂ ਦੀ ਸਾਜ਼ਿਸ਼ ਹੁੰਦੀ ਆ ਕਿ ਕਿਸੇ ਦੀ ਜਵਾਨੀ ਨੂੰ ਖਤਮ ਕਰਨ ਲਈ ਡਰੱਗ ਜਾਂ ਨਸ਼ਾ ਕੋਈ ਵੀ ਇਦਾਂ ਦਾ ਉੱਥੇ ਭੇਜਿਆ ਜਾਵੇ ਜਿਹੜਾ ਕਿ ਉਹਦੀ ਜਵਾਨੀ ਆਉਣ ਲਈ ਖਤਮ ਕਰ ਦਿੱਤੀ ਜਾਵੇ। ਉਹੀ ਹਾਲ ਸਾਡੇ ਅੱਜ ਪੰਜਾਬ 'ਚ ਹੋ ਰਿਹਾ, ਭਾਵੇਂ ਸਾਰੇ ਇੰਡੀਆ 'ਚ, ਵਰਲਡ 'ਚ ਵੀ ਹੈਗਾ ਇਹ ਡਰੱਗ ਦਾ, ਪਰ ਸਾਡੇ ਪੰਜਾਬ 'ਚ ਦੇਖ ਕੇ ਸਾਨੂੰ ਬੜਾ ਦੁੱਖ ਲੱਗਦਾ ਵੀ ਨੌਜਵਾਨ ਸਾਡਾ ਜਿਹੜਾ ਉਹ ਇਸ ਪਾਸੇ ਲੱਗ ਰਿਹਾ ਆ। ਤੇ ਅਹ, ਜਿਹੜਾ ਜਿੰਨਾ ਚਾਹੀਦਾ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਉਨਾ ਕੰਮ ਨਹੀਂ ਹੋ ਰਿਹਾ, ਭਾਵੇਂ ਕਰਦੇ ਆ।
ਕਹਿਣਾ ਚਾਹੁੰਦੇ ਤੁਸੀਂ?
ਮੇਰਾ ਤਾਂ ਇਹੀ ਸੰਦੇਸ਼ ਹੈ ਵੀ ਜੇ ਜਿਹੜੇ ਵੀ ਤੁਸੀਂ ਆਪਣੇ ਆਪ ਨੂੰ ਵਿਹਲੇ ਰੱਖਣ ਦੀ ਬਜਾਏ ਆਪਣੇ ਤੰਦਰੁਸਤ ਰਹਿਣ ਲਈ, ਫਿਟ ਰਹਿਣ ਲਈ ਵੀ ਤੁਸੀਂ ਸਾਈਕਲਿੰਗ ਕਰੋ, ਕੋਈ ਵੀ ਖੇਡ ਖੇਡੋ। ਮੈਂ ਨਹੀਂ ਕਹਿੰਦਾ ਇਕੱਲੀ ਸਾਈਕਲਿੰਗ ਕਰੋ, ਸਾਈਕਲਿੰਗ ਪਰ ਇਹ ਇੱਕ ਐਸੀ ਚੀਜ਼ ਆ, ਇਹਦੇ ਕੋਈ ਟਾਈਮ ਨਹੀਂ ਹੈਗਾ। ਸਵੇਰੇ ਟਾਈਮ ਮਿਲਿਆ ਸਵੇਰੇ ਕਰ ਲਓ, ਸ਼ਾਮ ਨੂੰ ਮਿਲਦਾ ਸ਼ਾਮ ਨੂੰ ਕਰ ਲਓ, ਹੋਰ ਗੇਮ ਖੇਡੋ, ਆਪਣੇ ਆਪ ਨੂੰ ਬਿਜ਼ੀ ਰੱਖੋ ਤਾਂ ਕਿ ਤੁਸੀਂ ਜਿਹੜਾ ਤੁਹਾਡਾ ਅ, ਜਿਹੜਾ ਉਹ ਕਹਿੰਦੇ ਹੁੰਦੇ ਸ਼ੈਤਾਨੀ ਦਿਮਾਗ ਆ, ਦੂਜੇ ਪਾਸੇ ਨਾ ਚੱਲੇ। ਤੁਸੀਂ ਤੰਦਰੁਸਤ ਹੋਵੋ, ਫਿੱਟ ਹੋਵੋ, ਨੌਜਵਾਨਾਂ ਲਈ ਦੁਨੀਆ ਲਈ ਮਿਸਾਲ ਬਣੋ। ਅੱਜ ਮੇਰੀ, ਮੈਂ ਆਪ ਦੱਸ ਦਿੰਦਾ, ਮੈਂ ਇਕਾਹਠ ਸਾਲ ਦੀ ਉਮਰ ਆ, ਪੰਜਾਹ ਸਾਲ 'ਚ ਮੈਂ ਸਾਈਕਲ ਸ਼ੁਰੂ ਕੀਤਾ ਸੀ। ਮੇਰੀ ਕੁਝ ਪ੍ਰੋਬਲਮ, ਮੈਡੀਕਲ ਪ੍ਰੋਬਲਮ ਆ ਗਈ ਸੀ, ਮੈਂ ਮੇਰੀ ਲੱਤ ਖਰਾਬ ਹੋ ਗਈ ਸੀ। ਉਹਨਾਂ ਸਮਿਆਂ 'ਚ ਮੈਨੂੰ ਡਾਕਟਰ ਨੇ ਕਿਹਾ ਸੀ ਦਸ ਬਾਰਾਂ ਸਾਲ ਪਹਿਲਾਂ ਵੀ ਇਹ ਸਾਰੀ ਉਮਰ ਖਰਾਬ ਰਹਿਣੀ ਆ।
ਮੈਂ ਡਿਪਰੈਸ਼ਨ 'ਚ ਚਲ ਗਿਆ, ਪਰ ਮੈਂ ਸਾਈਕਲਿੰਗ ਸ਼ੁਰੂ ਕੀਤੀ। ਅੱਜ ਮੈਂ ਉਹੀ ਡਿਪਰੈਸ਼ਨ ਮੇਰਾ ਦੂਰ ਹੋ ਗਿਆ। ਮੇਰੀ ਲੱਤ ਜਿਹੜੀ ਆ, ਜਿਹੜੀ ਡਾਕਟਰ ਨੇ ਮੈਨੂੰ ਬਾਰਾਂ ਤੇਰਾਂ ਸਾਲ ਪਹਿਲਾਂ ਕਿਹਾ ਸੀ ਸਾਰੀ ਉਮਰ ਤੇਰੀ ਠੀਕ ਨਹੀਂ ਹੋਣੀ, ਸਾਰੀ ਉਮਰ ਰਹੇਗੀ, ਤੇ ਅੱਜ ਮੈਂ ਪਰਮਾਤਮਾ ਦੀ ਕਿਰਪਾ ਨਾਲ ਇੱਕ ਲੱਖ ਸਤੱਤਰ ਹਜ਼ਾਰ ਸਾਈਕਲ ਚਲਾਇਆ। ਨੌਜਵਾਨਾਂ ਨੂੰ ਵੀ ਇਹ ਸੰਦੇਸ਼ ਆ ਵੀ ਤੁਸੀਂ ਆਪਣੇ ਦੇਸ਼ ਕੌਮ ਦੀ ਸੇਵਾ ਲਈ ਜਿੱਦਾਂ ਭਗਤ ਸਿੰਘ ਨੇ ਕੁਰਬਾਨੀ ਕੀਤੀ ਆ, ਉਹਦੇ ਲਈ ਵੀ ਤਤਪਰ ਰਹੋ। ਦੇਸ਼ ਨੂੰ ਹਰ ਪਾਸੇ ਹਮਲੇ ਹੋ ਰਹੇ ਆ, ਤੇ ਤੁਸੀਂ ਇਸ ਲਈ ਤਤਪਰ ਰਹੋ, ਆਪਣੀ ਮਰ ਮਿਟਣ ਲਈ ਤਿਆਰ ਰਹੋ। ਧੰਨਵਾਦ।